ਅੱਜ ਕੇਂਦਰ ਸਰਕਾਰ ਨੇ ਆਪਣਾ ਸਾਲ 24-25 ਲਈ ਬਜਟ ਪੇਸ਼ ਕੀਤਾ ਹੈ। ਅ ਇਸ ਬਜਟ ਵਿੱਚ ਕਿਸਾਨਾਂ ਨੂੰ ਲੱਭਣ ਨੂੰ ਵੀ ਕੁਝ ਨਹੀਂ ਮਿਲਦਾ। ਸਿਰਫ ਇੰਨਾ ਹੀ ਹੈ ਕਿ ਖਜ਼ਾਨਾ ਮੰਤਰੀ ਨੇ ਬਜਟ ਸਪੀਚ ਸ਼ੁਰੂ ਕਰਨ ਵੇਲੇ ਕਿਸਾਨ ਲਈ ਸ਼ਬਦ ਅन्नदाता ਵਰਤਿਆ। ਪਰ 42 ਲੱਖ ਕਰੋੜ ਦੇ ਬਜਟ ਵਿੱਚੋਂ 1.51 ਲੱਖ ਕਰੋੜ ਖੇਤੀ ਦੇ ਦਰਸਕ ਰੱਖਿਆ ਗਿਆ ਜਿਹੜਾ ਸਭ ਤੋਂ ਵੱਡਾ ਸੈਕਟਰ ਹੈ। ਔਰ ਇਹ ਮੈਨੂੰ ਲੱਗਦਾ ਇਹ ਵੀ ਤਨਖਾਹਾਂ ਦੇ ਵਿੱਚ ਨਿਕਲ ਜਾਣਾ ਹੈ ਇਹਦੇ ਵਿੱਚੋਂ ਕਿਸਾਨਾਂ ਨੂੰ ਕੱਢਣ ਲਈ ਕੁਛ ਨਹੀਂ ਬਾਕੀ ਸਿਰਫ ਹਵਾਈ ਹਵਾਈ ਗੱਲਾਂ ਕੀਤੀਆਂ ਖਜ਼ਾਨਾ ਮੰਤਰੀ ਨੇ ਕਿਹਾ ਵੀ ਉਹ ਤੇਲ ਬੀਜ ਤੇ ਝਾੜਾਂ ਵਗੈਰਾ ਦੇ ਨਵੇਂ ਬੀਜ ਦੇਣਗੇ ਉਹ ਇਹਦੀ ਪ੍ਰੋਡਕਸ਼ਨ ਵਧਾਉਣਗੇ ਪਰ ਖਰੀਦੇਗਾ ਕੌਣ ਇਹ ਕਿਤੇ ਜ਼ਿਕਰ ਨਹੀਂ ਕਿਸਾਨ ਲੰਬੇ ਸਮੇਂ ਤੋਂ ਐਮਐਸਪੀ ਔਰ ਐਮਐਸਪੀ ਦੀ ਕਾਨੂੰਨੀ ਗਰੰਟੀ ਦੇ ਕਰਜ਼ੇ ਦੇ ਉੱਤੇ ਲੜਾਈ ਲਾ ਰਹੇ ਨੇ ਇੱਕ ਤੇ ਲਾ ਵੀ ਕੋਈ ਬੇਨਫੀਟ ਕਿਸਾਨਾਂ ਨੂੰ ਜ਼ਿਕਰ ਤੱਕ ਨਹੀਂ ਕੀਤਾ ਨਾ ਐਮਐਸਪੀ ਨੂੰ ਨੀ ਗਾਰੰਟੀ ਦਾ ਨਾ ਕਿਸਾਨਾਂ ਦੇ ਕਰਜ਼ੇ ਉੱਤੇ ਕੁਝ ਬੋਲਿਆ ਦੁਨੀਆ 'ਚ ਇੱਕੋ ਇੱਕ ਦੇਸ਼ ਹੈ ਇਹ ਜਿੱਥੇ ਇੰਨੀ ਵੱਡੀ ਗਿਲੀ ਵਿੱਚ ਕਿਸਾਨ ਔਰ ਮਜ਼ਦੂਰ ਕੁਦਕਸ਼ੀਆਂ ਕਰ ਰਹੇ ਨੇ ਜੇ ਕਿਸੇ ਵੀ ਡਿਵੈਲਪਡ ਕੰਟਰੀ ਵਿੱਚ ਕੋਈ ਇੱਕ ਕਿਸਾਨ ਵੀ ਕੁਦਕਸ਼ੀ ਕਰਤੇ ਤਾਂ ਤਾਂ ਹਾਈ ਮੱਚ ਜਾਂਦੀ ਸਾਡੀ ਸਰਕਾਰ ਤੇ ਇਹਦਾ ਕੋਈ ਅਸਰ ਨਹੀਂ ਔਰ ਸਰਕਾਰ ਨੇ ਜਿੰਨਾ ਬਜਟ ਬਣਾਇਆ ਮੈਨੂੰ ਲੱਗਦਾ ਇਹ ਕਮਜ਼ੋਰ ਸਰਕਾਰ ਦਾ ਕਮਜ਼ੋਰ ਬਜਟ ਹੈ ਸਾਰਾ ਬਜਟ ਬਿਹਾਰ ਤੇ ਅੰਧਰਪ੍ਰਦੇਸ਼ ਜਿਹੜੀਆਂ ਫੌੜੀਆਂ ਨੇ ਇਸ ਸਰਕਾਰ ਤੇ ਉਹਨਾਂ ਵੱਲ ਸਿਰਿਤ ਹੈ ਸਭ ਕੁਝ ਜੋ ਕੁਝ ਦਿੱਤਾ ਬਿਹਾਰ ਤੇ ਅੰਧਰਪ੍ਰਦੇਸ਼ ਨੂੰ ਦਿੱਤਾ ਜਾਂ ਕੁਝ ਸਟੇਟ ਜਿੱਤੇ ਪਹਲ ਪਹਲੀ ਸਰਕਾਰ ਹੈ ਬਾਕੀ ਕਿਸੇ ਨੂੰ ਖਾਸ ਤੌਰ ਤੇ ਪੰਜਾਬ ਲਈ ਤਾਂ ਇੱਕ ਥੇਲਾ ਵੀ ਨਹੀਂ ਇਸ ਬਜਟ ਪੰਜਾਬ ਦਾ ਤਾਂ ਨਾਟਕ ਵੀ ਨਹੀਂ ਲਿਆ ਨਾ ਕੋਈ ਇੰਸਟੀਚਿਊਟ ਪੰਜਾਬ ਉਗਤੀ ਨਾ ਕੋਈ ਪੰਜਾਬ ਦੇ ਕਿਸਾਨਾਂ ਨੇ ਜਿਨ੍ਹਾਂ ਨੇ ਦੇਸ਼ ਦੇ ਲੋਕਾਂ ਦੇ ਭਰਿਆ ਉਹਨਾਂ ਨੇ ਕੁਝ ਕੀਤਾ ਹਾਂ ਇਹ ਮੰਨਿਆ ਵੀ 80 ਕਰੋੜ ਰੁਪਏ ਤੋਂ 80 ਕਰੋੜ ਤੋਂ ਬਾਅਦ ਲੋਕ ਨੇ ਅੱਜ ਵੀ ਇਹਨਾਂ ਨੂੰ ਆਟਾ ਦਾਲ ਸਕੀਮ 5 ਸਾਲ ਲਈ ਚੱਲੀ ਰਹੂ ਇਹ ਇੱਕ ਕਲੰਕ ਨਹੀਂ ਮੱਥੇ ਤੇ ਇਹ ਆਜ਼ਾਦੀ ਦੇ 75 ਸਾਲ ਬਾਅਦ ਵੀ ਅਜ ਵੀ ਅਸੀਂ ਇਸ ਦੇਸ਼ ਦੇ 80 ਕਰੋੜ ਲੋਕ ਇੰਨੀ ਗਰੀਬੀ ਚ ਰੱਕੇ ਹੋਏ ਜਿਹੜੇ ਆਪਣੇ ਦੋ ਵੇਲੇ ਦੀ ਰੋਟੀ ਵੀ ਕਮਾ ਕੇ ਨਹੀਂ ਖਾ ਸਕਦੇ ਉਹਨਾਂ ਨੂੰ ਸਰਕਾਰ 'ਵਲ ਦੇਖਣਾ ਪੈਂਦਾ ਆਟੇ ਦਾਣ ਲਈ ਇਹ ਇੱਕ ਇੱਕ ਤਰ੍ਹਾਂ ਦਾ ਕਲੰਕ ਹੈ ਉਹ ਮੈਂ ਸਮਝਦਾ ਵੀ ਜਿਹੜਾ ਅੱਜ ਦਾ ਬਜਟ ਪੇਸ਼ ਕੀਤਾ ਹੈ ਇਹ ਨਿਰਾਸ਼ ਕਰਨ ਵਾਲਾ ਹੈ ਪੰਜਾਬੀਆਂ ਨੂੰ ਖਾਸ ਤੌਰ ਤੇ ਨਿਰਾਸ਼ ਕਰਨ ਵਾਲਾ ਹੈ ਕਉਕ ਪੰਜਾਬ ਮੈਨੂੰ ਲੱਗਦਾ ਇਸ ਬਜਟ ਤੋਂ ਜਿਵੇਂ ਕੇਂਦਰ ਸਰਕਾਰ ਦੇ ਏਜੰਡੇ ਤੇ ਹੀ ਹੈ ਨਹੀਂ ਔਰ ਪੰਜਾਬੀਆਂ ਨੂੰ ਉਹ ਸ਼ਾਇਦ ਇਹ ਸਥਿਰਤਾਵਾਦੀ ਹੀ ਨਹੀਂ ਮੰਨੇ ਧੰਨਵਾਦ